ਮਾਨ ਪਾਵੇ, ਨਾਨਕ ਪਦ ਸੇਤੀ ਕਰ ਜਾਵੈ। ਜਿਹ ਪ੍ਰਸਾਦ ਅਰੋਗ ਕੰਚਨ ਦੇਹੀ, ਲਿਵ ਲਾਗੋ ਤਿਸ ਰਾਮ ਸਨੇਹੀ। ਜਿਹ ਪ੍ਰਸਾਦ ਤੇਰਾ ਓਲਾ ਰਹਿਤ, ਮਨ ਸੁਖ ਪਾਵੇ ਹਰ ਹਰ ਜਸ ਕਹਿਤ। ਜਿਹ ਪ੍ਰਸਾਦ ਤੇਰੇ ਸਗਲ ਛਿਦਰ ਢਾਕੈ, ਮਨ ਸਰਣੀ ਪ੍ਰਭ ਠਾਕੁਰ ਪ੍ਰਭ ਤਾਕੈ। ਜਿਹ ਪ੍ਰਸਾਦ ਤੁਝ ਕੋ ਨਾ ਪਹੁੰਚੇ, ਮਨ ਸਾਲ ਸਾਲ ਸਿਮਰੋ ਪ੍ਰਭ ਊਚੇ। ਜਿਹ ਪ੍ਰਸਾਦ ਪਾਈ ਦੁਰਲਭ ਦੇਹੀ, ਨਾਨਕ।
ਇੱਧਰ ਪਕੌੜੇ ਨਿਕਲ ਗਏ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੇ ਲੱਗ ਰਹੇ ਆ। ਤੇ ਇੱਧਰ ਤੁਹਾਨੂੰ ਵੀਡੀਓ ਬਣੇ ਰਹੀਓ, ਇੱਧਰ ਤੁਹਾਨੂੰ ਭੱਲੇ ਵੀ ਕੱਢ ਕੇ ਦਿਖਾਵਾਂਗੇ ਤੇ ਬ੍ਰੈਡ ਵਾਲੇ ਪਕੌੜੇ ਵੀ ਕੱਢਣੇ, ਫਿਰ ਭੱਲੇ ਕੱਢਾਂਗੇ। ਲਾਈਵ ਨਾਲ ਜੁੜੇ ਰਹੀਓ। ਭੱਲੇ ਕੱਢ ਲਏ ਆ, ਇਹ ਦੇਖੋ, ਤੇ ਭੱਲੇ ਤੇ ਤੁਹਾਨੂੰ ਲਾਈਟ ਲਾਈਟ ਰੰਗ ਲੱਗ ਰਿਹਾ ਪਰ। ਤੇ ਇੱਧਰ ਵੀ ਪਾਏ ਹੋਏ ਆ। ਇਹ ਦੇਖੋ, ਇੱਧਰ ਇਹ ਪੱਕੇ ਲੱਗ ਰਹੇ ਆ ਬਰਾਊਨ ਬਰਾਊਨ ਦੇ, ਇੱਧਰ ਲਾਈਟ ਲਾਈਟ ਲੱਗ ਰਹੇ ਆ ਭੱਲੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ Reehal Manjit ਚੈਨਲ ਤੇ। ਤੇ ਪਹਿਲਾਂ ਤਾਂ ਸਾਰਿਆਂ ਨੂੰ ਦਿਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਤੇ ਬੰਦੀ ਛੋੜ ਦਿਵਸ ਦੀਆਂ ਵੀ ਲੱਖ ਲੱਖ ਮੁਬਾਰਕਾਂ। ਤੇ ਅਸੀਂ ਚੱਲੇ ਹਾਂ ਤੁਹਾਨੂੰ ਗੁਰਦੁਆਰਾ ਮੰਦਿਰ ਜਿੱਥੇ ਵੀ ਜਾਂਦੇ ਹਾਂ ਉੱਥੇ ਦਰਸ਼ਨ ਕਰਾਵਾਂਗੇ ਤੇ ਦੀਵੇ ਜਗਾਉਣ ਚੱਲੇ ਹਾਂ। ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਅਸੀਂ ਪਕੌੜੇ ਪਕੌੜੇ ਕੱਢ ਲਏ ਸੀ, ਬਣਾਏ ਸੀ ਭੱਲੇ ਪਕੌੜੇ ਤੇ ਬ੍ਰੈਡ ਪਕੌੜੇ, ਤੇ ਉਹ ਤੁਹਾਨੂੰ ਤੁਸੀਂ ਦੇਖ ਹੀ ਲਏ ਹੋਗੇ ਪਿੱਛੇ। ਤੇ ਹੁਣ ਅਸੀਂ ਚੱਲੇ ਹਾਂ ਮੱਥਾ ਟੇਕਣ, ਦੀਵੇ ਜਗਾਉਣ। ਤੇ ਵੀਡੀਓ ਨਾਲ ਬਣੇ ਰਹੀਓ ਤੇ ਫਿਰ ਤੁਹਾਨੂੰ ਰੰਗੋਲੀ ਬਣਾਈ ਉਹ ਵੀ ਦਿਖਾਵਾਂਗੇ, ਕਿੱਦਾਂ ਅਸੀਂ ਵਿਸ਼ਵਕਰਮਾ ਦੇ ਦਾ ਮੱਥਾ ਟੇਕਦੇ ਸਾਰਾ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੀਓ। ਚੱਲਦੇ ਹਾਂ ਹੁਣ ਮੱਥਾ ਟੇਕਣ ਤੇ ਤੁਹਾਨੂੰ ਵੀ ਨਾਲ ਬਣੇ ਰਹੀਓ ਵੀਡੀਓ ਦੇ। ਮਟੀਰੀਅਲ ਤਿਆਰ ਕਰ ਲਿਆ ਹੈ ਪਕੌੜਿਆਂ ਦਾ ਤੇ ਇੱਧਰ ਕੱਢਾਂਗੇ ਪਹਿਲਾਂ ਪਕੌੜੇ, ਫਿਰ ਬ੍ਰੈਡ ਵਾਲੇ ਪਕੌੜੇ ਕੱਢਾਂਗੇ। ਤੇ ਇੱਧਰ ਤੇਲ ਗਰਮ ਹੋ ਗਿਆ ਹੈ, ਦੇਖੋ ਭਾਫ ਛੱਡ ਰਿਹਾ ਆ। ਤੇ ਇੱਧਰ ਭੱਲਿਆਂ ਦਾ ਆਟਾ ਤਿਆਰ ਕੀਤਾ ਹੋਇਆ ਆ, ਦੇਖੋ। ਤੇ ਭੱਲੇ ਵੀ ਕੱਢਾਂਗੇ ਤੁਹਾਨੂੰ ਤੇ ਬ੍ਰੈਡ ਵਾਲੇ ਪਕੌੜੇ ਵੀ ਕੱਢਾਂਗੇ ਤੇ ਆਲੂ ਪਿਆਜ਼ ਵਾਲੇ ਪਕੌੜੇ ਕੱਢਣੇ ਆ। ਤੇ ਐਤਕੀ ਅਸੀਂ ਗੋਭੀ ਵਗੈਰਾ ਕੁਛ ਨਹੀਂ ਲਿਆਂਦੀ, ਸਿਰਫ ਆਲੂ ਪਿਆਜ਼ ਵਾਲੇ ਪਕੌੜੇ ਕੱਢਾਂਗੇ। ਤੇ ਫਿਰ ਅੱਜ ਦਾ ਦਿਨ ਹੁੰਦਾ, ਕੱਲ੍ਹ ਨੂੰ ਅਸੀਂ ਵਿਸ਼ਵਕਰਮਾ ਡੇ 'ਤੇ ਫਿਰ ਚੱਲ ਜਾਈਦਾ ਹੈ, ਫਿਰ ਖਰਾਬ ਹੋ ਜਾਂਦੀ ਹੈ ਚੀਜ਼। ਤੇ ਇਸ ਕਰਕੇ ਐਤਕੀ ਅਸੀਂ ਗੋਭੀ ਨਹੀਂ ਲੈ ਕੇ ਆਏ, ਐਤਕੀ ਅਸੀਂ ਆਲੂ ਪਿਆਜ਼ ਵਾਲੇ ਪਕੌੜੇ ਔਰ ਬ੍ਰੈਡ ਵਾਲੇ ਕੱਢਾਂਗੇ ਤੇ ਨਾਲ ਭੱਲੇ ਕੱਢਾਂਗੇ। ਤੇ ਬਾਕੀ ਸਾਰਾ ਪ੍ਰੋਸੈਸ ਦੱਸਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਲੋ ਜੀ, ਪਾਉਂਦੇ ਆ ਪਕੌੜੇ। ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਮਿਹਰ ਕਰਿਓ। ਲੋ ਜੀ, ਓਹੋ, ਤੇਲ ਗਰਮ ਹੋ ਗਿਆ ਜ਼ਿਆਦਾ। ਤੇ ਲੋ ਲੋ ਜੀ, ਇੱਧਰ ਪਕੌੜੇ ਪਾਤੇ ਆ। ਤੇ ਬਾਕੀ ਤੁਹਾਨੂੰ ਕੱਢ ਕੇ ਵੀ ਦਿਖਾਵਾਂਗੇ, ਇੱਦਾਂ ਹੀ ਜੁੜੇ ਰਹੋ ਵੀਡੀਓ ਨਾਲ। ਲੋ ਜੀ, ਥੋੜੇ ਵੱਡੇ ਵੱਡੇ ਬਣ ਗਏ ਆ ਤੇ ਬਹੁਤ ਸੋਹਣੇ ਫੁੱਲੇ ਆ। ਲਓ ਜੀ। ਬਾਕੀ ਇੱਦਾਂ ਹੀ ਵੀਡੀਓ ਨਾਲ ਬਣੇ ਰਹੀਓ। ਤੁਹਾਨੂੰ ਭੱਲੇ ਵੀ, ਕਿਉਂਕਿ ਆਦੇ ਭੱਲਿਆਂ ਦਾ ਆਟਾ ਕਰਕੇ ਰੱਖ ਲਿਆ ਸੀ, ਤੇ ਭੱਲੇ ਵੀ ਕੱਢਾਂਗੇ ਤੁਹਾਨੂੰ, ਇੱਦਾਂ ਹੀ ਵੀਡੀਓ ਨਾਲ ਬਣੇ ਰਹੀਓ ਤੇ ਤੁਸੀਂ ਭੱਲੇ ਵੀ ਕੱਢਣੇ ਦੱਸਾਂਗੇ। ਤੇ ਬਹੁਤ ਸੋਹਣੇ ਲੱਗ ਰਹੇ ਆ ਪਕੌੜੇ, ਦੇਖੋ ਬਿਲਕੁਲ ਹਲਵਾਈ ਟਾਈਪ। ਲਓ ਜੀ। ਹਾਂਜੀ ਜੀ, ਲੋ ਜੀ, ਇਹ ਅਸੀਂ ਭੱਲਿਆਂ ਦਾ ਆਟਾ ਤਿਆਰ ਕਰ ਲਿਆ ਸੀ। ਇਹ ਭੱਲੇ ਇੱਦਾਂ ਦੇਖੋ ਬਣਨ ਲੱਗੇ ਆ ਤੇ ਸੁਰਾਖ ਕਰਕੇ, ਤੇ ਇਹ ਦੇਖੋ, ਤੇ ਛੱਡਾਂਗੇ ਵਿੱਚ ਇਸ ਤਰ੍ਹਾਂ। ਲੋ ਜੀ, ਇੱਕ ਹੋਰ ਦੇਖੋ। ਓ ਯਾਰ, ਬੰਦ ਕਰ। ਲੋ ਜੀ, ਇੱਧਰ ਅਸੀਂ ਭੱਲੇ ਬਣਾ ਰਹੇ ਹਾਂ, ਕੱਢ ਕੇ ਵੀ ਦਿਖਾਵਾਂਗੇ ਇੱਕ ਭੱਲਾ। ਇਹ ਦੇਖੋ ਕਿੰਨਾ ਸੋਹਣਾ ਬਣਿਆ ਨਾ, ਹੈ ਬਹੁਤ ਸੋਹਣਾ ਬਣਿਆ ਹੈ। ਲੋ ਜੀ, ਇਹ ਹੁਣ ਕੜਾਹੀ 'ਚ ਪਾ ਦਾਂਗੇ। ਤੇ ਇਹ ਦੇਖੋ ਦੋ ਭੱਲੇ ਬਣ ਗਏ ਆ, ਇਹ ਦੇਖੋ। ਤੇ ਜ਼ਰੂਰ ਦੱਸਿਓ ਕਿੱਦਾਂ ਦੇ ਬਣੇ ਆ। ਬੰਦ ਕਰੋ, ਬੰਦ ਕਰ। ਲੋ ਜੀ, ਇਹ ਦੇਖੋ ਬਹੁਤ ਸੋਹਣੇ ਫੁੱਲੇ ਆ ਭੱਲੇ, ਇਹ ਦੇਖੋ, ਇਹ ਦੇਖੋ। ਤੇ ਜਿਸ ਵੇਲੇ ਤਲ ਲਓ ਤੇ ਇਹਨੂੰ ਬਾਅਦ ਚ ਇਹ ਤਾਂ ਭੱਲਾ ਹੋ ਗਿਆ ਆ, ਇਹ ਦੇਖੋ। ਬਣਾ ਲਿਆ ਤੇ ਦੇਖ ਸਕਦੇ ਆ, ਤੇ ਭੱਲੇ ਬਣਾਏ ਆ। ਇੱਧਰ ਨਿਕਲਦੇ ਪਏ ਆ ਬ੍ਰੈਡ ਵਾਲੇ ਪਕੌੜੇ। ਲੋ ਜੀ, ਆਓ ਛਕੋ ਤੁਸੀਂ ਵੀ।
ਬ੍ਰੈਡ ਵਾਲੇ ਪਕੌੜੇ ਵੀ ਬਣਾ ਲਏ ਆ ਤੇ ਹਨਾ, ਤੇ ਹੁਣ ਰੱਖੀ ਹੋਈ ਆ ਮਿੱਠੀ ਚਟਨੀ। ਇਹਦੇ ਵਿੱਚ ਅਸੀਂ ਰੰਗ ਨਹੀਂ ਪਾਇਆ ਹੈਗਾ, ਇਹ 'ਚ ਬਾਕੀ ਮਟੀਰੀਅਲ ਜ਼ਰੂਰ ਪਾਇਆ, ਜੀਰਾ ਜੂਰਾ, ਜਵੈਣ, ਕਾਲਾ ਲੂਣ, ਮਿਰਚਾਂ, ਰੰਗ ਘੱਟ ਨਹੀਂ ਸਿਰਫ ਪਾਇਆ ਹੈਗਾ। ਇੱਦਾਂ ਹੀ ਬਣਾਵਾਂਗੇ। ਇਮਲੀ ਖੰਡ ਪਾਤੀ ਆ, ਮਿੱਠਾ ਪਾਤਾ ਕਿਉਂਕਿ ਗੁੜ ਹੈ ਨਹੀਂ ਸੀ ਅਜੇ ਆਪਣੇ ਕੋਲ। ਤੇ ਇਹਨੂੰ ਇਹਦੇ ਸਾਰਾ ਸਮਾਨ ਪਾ ਕੇ ਤੇ ਰੱਖ ਦਿੱਤਾ ਹੈ। ਬਾਕੀ ਦੇਖਦੇ ਹਾਂ ਬਣੂਗੀ, ਤੁਹਾਨੂੰ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਇਹ ਬਣਦੀ ਪਈ ਹੈ ਮਿੱਠੀ ਚਟਨੀ। ਇੱਧਰ ਅਸੀਂ ਪਕੌੜੇ ਵੀ ਬਣਾ ਲਏ ਆ, ਇੱਧਰ ਭੱਲੇ ਵੀ ਬਣ ਗਏ ਆ ਤੇ ਇੱਧਰ ਸੁੱਚੇ ਵੀ ਕੱਢ ਲਏ ਆ। ਤੇ ਜਿਹਨੂੰ ਪਹਿਲਾਂ ਅਸੀਂ ਭੋਗ ਲਗਾਵਾਂਗੇ।
ਬਣਾਈ ਸੀ ਕੱਲ੍ਹ, ਤੁਹਾਨੂੰ ਦਿਖਾਈ ਸੀ ਪੂਰਾ ਪ੍ਰੋਸੈਸ ਕਿੱਦਾਂ ਬਣਾਈ ਦੀ। ਤੇ ਇਹ ਦੇਖੋ ਚਟਨੀ ਬਣਾਈ ਆ ਬਿਨਾਂ ਰੰਗ ਤੋਂ ਘਰ ਦੇ ਵਿੱਚ, ਤੇ ਜ਼ਰੂਰ ਦੱਸਿਓ ਕਿੱਦਾਂ ਦੀ ਬਣੀ ਹੈ ਚਟਨੀ। ਤੇ ਖਾ ਕੇ ਦੇਖੀ ਸੀ, ਵਧੀਆ ਬਣੀ ਆ ਤੇ ਮਿੱਠਾ ਵੀ ਠੀਕ ਠਾਕ ਸੀ, ਖੱਟ ਮਿੱਠੀ ਜਿਹੀ ਸੀ। ਤੇ ਤੁਸੀਂ ਜ਼ਰੂਰ ਦੱਸਿਓ। ਬਣਾਈ ਥੋੜ੍ਹੀ ਸੀਗੀ, ਹੁਣ ਸੰਘਣੀ ਹੋ ਗਈ ਹੈ। ਰਾਤੀ ਪਤਲੀ ਪਤਲੀ ਛੱਡੀ ਸੀ ਤੇ ਹੁਣ ਆਪਣੇ ਆਪ ਹੀ ਸੰਘਣੀ ਹੋ ਗਈ ਆ। ਤੇ ਇਹ ਅਸੀਂ ਵਿੱਚੇ ਮਿੱਠਾ ਮੁੱਠਾ ਪਾ ਕੇ, ਵਿੱਚੇ ਸਾਰਾ ਮਟੀਰੀਅਲ ਪਾ ਕੇ, ਜੋ ਪੈਂਦਾ ਮਸਾਲੇ 'ਚ ਪਾ ਕੇ, ਤੇ ਰਿੱਝਣੀ ਹਲਕੀ ਜਿਹੀ ਅੱਗ 'ਤੇ ਰਿੱਝਣੀ ਰੱਖ ਦਿੱਤੀ ਸੀ। ਇਹ ਰਿੱਝੀ ਗਈ, ਰਿੱਝੀ ਗਈ ਤੇ ਇੱਦਾਂ ਬਣ ਗਈ ਵਧੀਆ। ਨਾ ਇਹਦੇ ਵਿੱਚ ਰੰਗ ਕਾਟ ਪਾਇਆ, ਨਾ ਇਹ 'ਚ ਦੇਗੀ ਮਿਰਚ ਪਾਈ ਹੈ, ਲਾਲ ਮਿਰਚ ਪਾਈ ਆ, ਕਾਲਾ ਨਮਕ ਪਾਇਆ ਆ, ਜੀਰਾ, ਅਜਵਾਇਣ, ਕਾਲੀ ਮਿਰਚ, ਹਰ ਇੱਕ ਬਾਕੀ ਪਾਏ ਆ। ਰੰਗ ਕਾਟ ਕੋਈ ਨਹੀਂ ਪਾਇਆ ਤੇ ਰੰਗ ਬਹੁਤ ਸੋਹਣਾ ਦਿੱਤਾ ਇਹਨੇ। ਦੇਖੋ, ਵਧੀਆ ਲੱਗੀ ਹੋਵੇ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੀ ਚਟਨੀ ਸਾਡੀ।
ਜੀ ਅਸੀਂ ਪਹੁੰਚ ਗਏ ਹਾਂ ਗੁੱਗੇ, ਤੇ ਗੁੱਗੇ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ। ਤੇ ਗੁੱਗੇ ਪਹਿਲਾਂ ਆਏ ਹਾਂ ਸਭ ਤੋਂ ਪਹਿਲਾਂ ਦੀਵੇ ਜਗਾਉਣ, ਤੇ ਇੱਦਾਂ ਹੀ ਵੀਡੀਓ ਨਾਲ ਬਣੇ ਰਹੀਓ, ਗੁੱਗੇ ਵੀ ਦੀਵੇ ਜਗਾਵਾਂਗੇ। ਤੇ ਲੋ ਜੀ, ਤੇ ਦੇਖ ਸਕਦੇ ਆ। ਲੋ ਜੀ, ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ। ਲੋ ਸੰਗਤ ਜੀ, ਦਰਸ਼ਨ ਕਰੋ।
ਜੀ ਅਸੀਂ ਇੱਥੇ ਗੁੱਗੇ ਅੰਦਰ ਮੱਥਾ ਟੇਕ ਲਿਆ।
ਤੁਸੀਂ ਦੇਖ ਸਕਦੇ ਹੋ ਦਿਵਾਲੀ ਅੱਜ ਆ, ਕਿਉਂਕਿ ਅੱਜ ਹੀ ਦੇਖੋ ਸਾਰੇ ਦੀਵੇ ਬਾਲਣ ਆਉਂਦੇ ਆ ਤੇ ਦਿਵਾਲੀ ਅੱਜ ਆ। ਮੀਰਾ ਜੀ ਬਾਗ ਚੱਲੇ ਆ, ਉੱਥੇ ਵੀ ਤੁਹਾਨੂੰ ਦਿਖਾਵਾਂਗੇ, ਦਰਸ਼ਨ ਕਰਾਵਾਂਗੇ ਮੀਰਾ ਜੀ ਬਾਗ ਦੇ। ਤੇ ਗੁੱਗੇ ਹੁਣ ਅਸੀਂ ਪਿੱਛੇ ਮੱਥਾ ਟੇਕ ਹੀ ਸਕਦੇ, ਪਿੱਛੇ ਮੱਥਾ ਟੇਕ ਲਿਆ ਸੀ ਤੇ ਪਹਿਲਾਂ ਗੁੱਗੇ ਆਏ ਸੀ, ਹੁਣ ਮੀਰਾ ਜੀ ਬਾਗ ਚੱਲਾਂਗੇ ਤੇ ਵੀਡੀਓ ਨਾਲ ਬਣੇ ਰਹੀਓ। ਪਹੁੰਚ ਗਏ ਆ ਮੀਰਾ ਜੀ ਬਾਗ ਤੇ ਇੱਥੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਮੀਰਾ ਜੀ ਬਾਗ ਦੇ। ਲੋ ਜੀ, ਮੀਰਾ ਜੀ ਬਾਗ ਦੇ ਵੀ ਦਰਸ਼ਨ ਕਰੋ ਤੇ ਇੱਥੇ ਵੀ ਅਸੀਂ ਦੀਵੇ ਕਰਾਂਗੇ ਹੁਣ। ਤੇ ਲੋ ਜੀ, ਇਹ ਹੈ ਮੀਰਾ ਜੀ ਬਾਗ ਤੇ ਇੱਧਰ ਖੂਹ ਆ, ਇੱਧਰ ਦਰਬਾਰ ਵਾ। ਲੋ ਜੀ।
ਬਾਬਾ ਜੀ, ਜੈ ਸਾਈਆਂ ਦੀ। ਜੀ ਹੋ ਜੀ ਨਾ।
ਲੋ ਜੀ, ਇੱਧਰ ਮੀਰਾ ਜੀ ਬਾਗ ਵਾ। ਵਾਹਿਗੁਰੂ। ਬੱਲਾ। ਲੋ ਜੀ, ਕਰੋ ਦਰਸ਼ਨ। ਬੱਤੀਆਂ ਕੱਢ ਲਓ, ਬੱਤੀਆਂ ਬਾਲ ਲਓ ਜੀ। ਪਹੁੰਚ ਗਏ ਬਾਬਾ ਬੁੱਢਾ ਜੀ।
ਮੇਘ ਬਨਾ ਜੋ ਕੀਤੀ ਜਾਏ, ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ, ਜੋ
ਲੋ ਜੀ, ਅਸੀਂ ਪਹੁੰਚ ਗਏ ਹਾਂ ਬਾਬਾ ਬੁੱਢਾ ਗੁਰਦੁਆਰਾ ਸਾਹਿਬ ਤੇ ਤੁਹਾਨੂੰ ਦਰਸ਼ਨ ਕਰਾਉਣੇ ਆ, ਵੀਡੀਓ ਨਾਲ ਬਣੇ ਰਹੀਓ ਜੀ। ਲੋ ਜੀ, ਪਹੁੰਚ ਗਏ ਹਾਂ ਅਸੀਂ ਬਾਬਾ ਬੁੱਢਾ ਗੁਰਦੁਆਰਾ ਸਾਹਿਬ ਤੇ ਇੱਥੇ ਵੀ ਅੰਦਰ ਦਰਸ਼ਨ ਕਰਾਂਗੇ, ਦੀਵੇ ਜਗਾਵਾਂਗੇ। ਲੋ ਜੀ, ਇੱਧਰ ਵੀ ਦੀਵੇ ਜਗਦੇ ਪਏ ਆ। ਇੱਧਰ ਵੀ ਅੰਦਰ ਦੀਵੇ ਜਗਦੇ ਪਏ ਆ, ਦੇਖ ਸਕਦੇ ਤੁਸੀਂ, ਤੇ ਅੰਦਰ ਦੀਵੇ ਜਗਦੇ ਪਏ ਆ।
ਮਾਨ ਪਾਵੇ, ਨਾਨਕ ਪਦ ਸੇਤੀ ਕਰ ਜਾਵੈ। ਜੇ ਪ੍ਰਸਾਦ ਅਰੋਗ ਕੰਚਨ ਦੇਹੀ, ਲਿਵ ਲਾਗੋ ਤਿਸ ਰਾਮ ਸਨੇਹੀ। ਜੇ ਪ੍ਰਸਾਦ ਤੇਰਾ ਓਲਾ ਰਹਿਤ, ਮਨ ਸੁਖ ਪਾਵੇ ਹਰ ਹਰ ਜਸ ਕਹਿਤ। ਜੇ ਪ੍ਰਸਾਦ ਤੇਰੇ ਸਗਲ ਛਿਦਰ ਢਾਕੈ, ਮਨ ਸਰਣੀ ਪ੍ਰਭ ਠਾਕੁਰ ਪ੍ਰਭ ਤਾਕੈ। ਜੇ ਪ੍ਰਸਾਦ ਤੁਝ ਕੋ ਨਾ ਪਹੁੰਚੇ, ਮਨ ਸਾਰ ਸਾਰ ਸਿਮਰੋ ਪ੍ਰਭ ਊਚੇ। ਜੇ ਪ੍ਰਸਾਦ ਪਾਈ ਦੁਰਲਭ ਦੇਹ, ਨਾਨਕ ਤਾ ਕੇ ਭਗਤ ਕਰੇ ਲਖੇ। ਜੇ ਪ੍ਰਸਾਦ ਕਰੇ ਪੁੰਨ ਬਹੁ ਦਾਨ, ਮਨ ਆਠ ਪਹਿਰ ਕਰ ਤਿਸ ਕਾ ਧਿਆਨ, ਜਿਹ ਪ੍ਰਸਾਦ ਸੋ ਪ੍ਰਭ ਸਿਮਰ ਸਦਾ ਦਿਨ ਰਾਤ। ਰਸਨਾ, ਜਿਹ ਪ੍ਰਸਾਦ ਸੁਖ ਸਹਿਜੇ ਬਸਨਾ, ਜਿਹ ਪ੍ਰਸਾਦ ਹਸਤ ਕਰ ਚਲੈ, ਜਿਹ ਪ੍ਰਸਾਦ ਸਪੂਰਨ ਫਲੈ, ਜਿਹ ਪ੍ਰਸਾਦ ਪਰਮ ਗਤ ਪਾਵੈ, ਜਿਹ ਪ੍ਰਸਾਦ ਸੁਖ ਸਹਿ ਸਮਾਵੇ। ਐਸਾ ਪ੍ਰਭ ਧਿਆਵ ਅਵਰ ਕਤ ਲਾਗੋ, ਗੁਰ ਪ੍ਰਸਾਦ ਨਾਨਕ ਮਨ ਜਾਗੋ। ਜਿਹ ਪ੍ਰਸਾਦ ਤੂੰ ਪ੍ਰਗਟ ਸੰਸਾਰ, ਤਿਸ ਪ੍ਰਭ ਕੋ ਮੂਲ ਨ ਮਨੋ ਵਿਸਾਰ। ਜਿਹ ਪ੍ਰਸਾਦ ਤੇਰਾ ਨਾਨਕ ਜਾਪ ਜਪੇ ਜਗ ਸੋਏ, ਆਪ ਜਪਾਏ ਜਪੇ ਸੋ ਨਾਉ।
ਲੋ ਜੀ, ਇੱਧਰ ਦਰਸ਼ਨ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਬਾਬਾ ਬੁੱਢਾ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰੋ ਜੀ। ਲੋ ਜੀ, ਇਹ ਬਾਬਾ ਬੁੱਢਾ ਜੀ ਦਾ ਗੁਰਦੁਆਰਾ ਸਾਹਿਬ ਦੀਵੇ ਜਗਦੇ ਪਏ ਆ ਤੇ ਦੇਖ ਸਕਦੇ ਆ।
ਸਾਧ ਸੰਗ ਸਤਿ ਸਾਧਕ ਸੰਗ ਪਾਏ ਨਾਮ ਰਤਨ।
ਬਾਬਾ ਤੁਹਾਨੂੰ ਬਾਬਾ ਬੁੱਢਾ ਜੀ ਦੇ ਗੁਰਦੁਆਰਾ ਸਾਹਿਬ ਦਰਸ਼ਨ ਕਰਾ ਦਿੱਤੇ ਆ ਤੇ ਬੱਤੀ ਜਗਾ ਦੇਣੀ ਸੀ।
ਸਾਧਕ ਸੰਗ ਅਗੋਚਰ ਮਿਲੈ, ਸਾਧ ਸੰਗ ਸਭ ਕੀਏ ਮੇਲ, ਸਾਧਕ ਸੰਗ ਮਨੋਹਰ ਮੈਨ।
ਮੈਂ ਚਲੋ। ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ, ਸ਼ਿੰਗਾਰਿਆ ਹੋਇਆ ਦੇਖ ਸਕਦੇ ਤੁਸੀਂ।
ਸਾਧਕ ਸੰਗ ਕਜਹੂ ਥਾਵੈ, ਸਾਧ ਸੰਗ ਅਸਤਕ ਮਨ ਪਾਵੇ।
ਬਾਹਰੋਂ ਵਧੀਆ ਆਣੀ ਹੈ ਨਾ। ਲੋ ਜੀ, ਧੰਨ ਧੰਨ ਬਾਬਾ ਬੁੱਢਾ ਜੀ, ਗੁਰੂ ਨਾਨਕ ਦੇਵ ਗੁਰਪੁਰਬ ਤੇ ਧੰਨ ਧੰਨ ਬਾਬਾ ਬੁੱਢਾ ਜੀ ਦੇ ਪ੍ਰਕਾਸ਼ ਪੁਰਬ ਦੀਵਾਲੀ ਬੰਦੀ ਛੋੜ ਦਿਵਸ ਦੀਆਂ।
ਸਾਧ ਗਏ ਬੈਣ, ਸਾਧਕ ਸੰਗ ਨ ਬੀਜਾ ਪੈਰ, ਸਾਧ ਸੰਗ ਨਾਹੀ ਕੋ ਮੰਦਾ, ਸਾਧ ਸੰਗ ਜਾਣੇ ਪਰਮਾਨੰਦਾ, ਸਾਧਕ ਸੰਗ ਸੰਤੋ ਤਾਪ, ਸਾਧਕ ਸੰਗ ਤਜੇ ਸਭ ਆਪ।
ਤੇ ਇਹ ਸਕਰੀਨਸ਼ਾਟ ਲੈ ਕੇ ਤੁਸੀਂ ਪੜ੍ਹ ਵੀ ਸਕਦੇ ਆ। ਤੇ ਲਿਖਿਆ ਹੋਇਆ 23 ਤਰੀਕ ਨੂੰ ਮਨਾਇਆ ਜਾਣਾ ਇੱਥੇ। ਤੇ ਬਾਬਾ ਬੁੱਢਾ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਪੂਰਵਕ ਮਨਾਇਆ ਜਾਣਾ ਹੈ। 23 ਤਰੀਕ ਨੂੰ ਇੱਥੇ ਮਨਾਇਆ ਜਾਣਾ ਆ ਬਾਬਾ ਬੁੱਢਾ ਜੀ ਦਾ ਦਿਹਾੜਾ। ਲੋ ਜੀ, ਇਹ ਹੈਗਾ ਬਾਬਾ ਬੁੱਢਾ ਜੀ ਦਾ ਗੁਰਦੁਆਰਾ ਤੇ ਦੇਖ ਸਕਦੇ ਬਹੁਤ ਸੋਹਣਾ ਸ਼ਿੰਗਾਰਿਆ ਹੋਇਆ, ਕਿਉਂਕਿ ਦੀਵਾਲੀ ਆ, ਦੀਵਾਲੀ ਦਾ ਸ਼ਿੰਗਾਰਿਆ ਹੋਇਆ।
ਸਾਧਕ ਸੰਗ ਬਸੇ ਤਾਂ ਨੀਚੇ, ਸਾਧੂ ਕੇ ਸੰਗ ਮੈਲ ਪਹੁੰਚੇ।
ਔਰ 23 ਤਰੀਕ ਨੂੰ ਇੱਥੇ ਹੈਗਾ ਆ ਬਾਬਾ ਬੁੱਢਾ ਜੀ ਦਾ ਪ੍ਰਕਾਸ਼ ਪੁਰਬ ਦਿਹਾੜਾ ਤੇ ਮਨਾਇਆ ਜਾਣਾ ਤੇ ਦੇਖ ਸਕਦੇ ਹੋ ਤੁਸੀਂ।
ਸਾਧ ਦ੍ਰਿੜੇ ਸਭ ਧਰਮ, ਸਾਧ ਸੰਗ ਕੇ ਬਿਰਪਾਰਾ, ਸਾਧਕ ਸੰਗ ਪਾਏ ਨਾਮ ਨਿਧਾਨ, ਨਾਨਕ ਸਾਧੂ ਕੇ ਪਰਵਾਨ।
ਲੋ ਜੀ, ਲੋ ਜੀ, ਇਹ ਸਾਡੇ ਅੱਗੇ ਘਰ ਦੀ ਛੋਟੀ ਮੋਟੀ ਜਿਹੀ ਡੈਕੋਰੇਸ਼ਨ ਕੀਤੀ ਆ। ਇੱਥੇ ਲਿਖਿਆ welcome ਤੇ ਇੱਥੇ ਵੀ welcome ਲਿਖਿਆ ਆ। ਤੇ ਲੋ ਜੀ, ਇੱਥੇ ਵੀ ਲਕਸ਼ਮੀ ਚਰਨ ਬਣੇ ਹੋਏ ਆ ਤੇ ਤੁਹਾਨੂੰ ਦੇਖ ਸਕਦੇ ਆ ਲਕਸ਼ਮੀ ਚਰਨ ਬਣੇ ਹੋਏ ਆ।
ਲਓ ਜੀ, ਇੱਥੇ ਲਕਸ਼ਮੀ ਚਰਨ ਬਣੇ ਹੋਏ ਆ ਤੇ ਇੱਦਾਂ ਛੋਟੀ ਮੋਟੀ ਜਿਹੀ ਡੈਕੋਰੇਸ਼ਨ ਕੀਤੀ ਆ, ਲਾਈਟਾਂ ਲਗਾਈਆਂ ਹੋਈਆਂ। ਤੇ ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ ਜ਼ਰੂਰ ਦੱਸਿਓ। ਤੇ ਬਾਕੀ ਅੰਦਰ ਅਸੀਂ ਅੱਜ ਕਰਦੇ ਹਾਂ ਵਿਸ਼ਵਕਰਮਾ ਜੀ ਦੀ ਪੂਜਾ। ਤੇ ਲਓ ਜੀ, ਇੱਧਰ ਅਸੀਂ ਛੋਟਾ ਜਿਹਾ ਮੰਦਰ ਬਣਾਇਆ ਹੋਇਆ ਤੇ ਇੱਥੇ ਕਰ ਰਹੇ ਹਾਂ ਜੈ ਤੇ ਭੋਗ ਲਗਾਵਾਂਗੇ ਹੁਣ। ਤੇ ਲਓ ਜੀ, ਬਾਕੀ ਇੱਧਰ ਵਿਸ਼ਵਕਰਮਾ ਜੀ ਦਾ ਰੱਖਿਆ ਹੋਇਆ। ਤੇ ਇਹ ਲਓ ਜੀ, ਇਹ ਅਸੀਂ ਵਿਸ਼ਵਕਰਮਾ ਜੀ ਦੀ ਪੂਜਾ ਕੀਤੀ ਆ। ਤੇ ਇਹਨਾਂ ਨੂੰ ਕਿਹਾ ਜਾਂਦਾ ਹੈ, ਜਿਹੜੇ ਮਿਸਤਰੀ ਲੋਕ ਆ ਜੋ ਕੰਮ ਕਰਦੇ ਆ, ਤੇ ਕਹਿੰਦੇ ਜਾਂਦਾ ਹੈ ਕਿ ਸੰਤ ਰਾਜ ਬਿਠਾਏ ਹੋਏ ਆ।
ਜਿਹੜੇ ਰਾਮਗੜ੍ਹੀਆ ਸੰਤਾਨ ਵਾ, ਉਹ ਇਹ ਚੀਜ਼ ਕਰਦੇ ਆ। ਅੱਜ ਕੱਲ੍ਹ ਦੇ ਤਾਂ ਨਹੀਂ ਇਸ ਚੀਜ਼ ਨੂੰ ਮੰਨਦੇ।
ਭਈਏ ਨਹੀਂ ਮੰਨਦੇ। ਭਈਆਂ ਦੀ ਰੋਜ਼ ਉਹੀ ਆ, ਭਈਏ ਤੇ ਇੱਦਾਂ ਕੰਮ ਕਰਦੇ ਨੇ ਹੈਗੇ, ਕਿਉਂਕਿ ਭਈਆਂ ਨੂੰ ਕੀ ਪਤਾ ਹੈ ਨਾ। ਤੇ ਲੋ ਜੀ, ਇੱਦਾਂ ਪੂਜਾ ਕੀਤੀ ਜਾਂਦੀ ਆ। ਤੇ ਇਹ ਅੱਜ ਬਿਠਾ ਦਿੱਤੇ ਆ ਸੰਤ ਰਾਜ ਤੇ। ਤੇ ਇਹ ਕੱਲ੍ਹ ਨੂੰ ਵਿਸ਼ਵਕਰਮਾ ਡੇ ਆ ਤੇ ਪਰਸੋਂ ਨੂੰ 22 ਤਰੀਕ ਨੂੰ ਵਿਸ਼ਵਕਰਮਾ ਡੇ ਤੇ 23 ਤਰੀਕ ਨੂੰ ਅਸੀਂ ਫਿਰ ਹੈ ਨਾ ਪ੍ਰਸ਼ਾਦ, ਇੱਥੇ ਦੀਵਾ ਜਗਦਾ ਰਹਿਣਾ ਆ 24 ਘੰਟੇ, ਪਰਸੋਂ ਤੱਕ ਦੀਵਾ ਜਗਦਾ ਰਹਿਣਾ ਇੱਦਾਂ ਹੀ, ਮਤਲਬ ਕਿ ਲਗਾਤਾਰ ਹੀ ਦੀਵਾ ਜਗਣਾ ਹੈ ਇਹਨਾਂ ਦਾ। ਤੇ ਫਿਰ 23 ਤਰੀਕ ਨੂੰ ਫਿਰ ਇਹ ਸਵੇਰ ਨੂੰ ਪ੍ਰਸ਼ਾਦ ਬਣਾ ਕੇ ਤੇ ਮੱਥਾ ਟੇਕਿਆ ਜਾਂਦਾ ਆ, ਤੇ ਉਹ ਵੀ ਦੱਸਾਂਗੇ ਪ੍ਰੋਸੈਸ ਜੋ ਹੁੰਦੀ ਆ। ਤੇ ਇਹ ਅੱਜ ਅਸੀਂ ਇਸ ਤਰ੍ਹਾਂ ਦੀਵਾ ਜਗਾ ਦਿੱਤੇ ਆ। ਤੇ ਲਓ ਜੀ, ਓਕੇ, ਵੀਡੀਓ ਵਧੀਆ ਲੱਗਦੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਈਓ, ਚੈਨਲ ਨੂੰ ਸਬਸਕ੍ਰਾਈਬ ਕਰ ਦਈਓ ਤੇ ਇੱਕ ਨਵੀਂ ਵੀਡੀਓ ਨੂੰ ਮਿਲਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।